ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਏ ਹੋਏ ਆ ਜਸਪ੍ਰੀਤ ਕੋਲ ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ। ਤੇ ਆ ਦੇਖੋ 855 ਪਾਵਰ ਸਟੀਅਰਿੰਗ ਆ ਭਰਾ ਮੇਰੋ, ਪੂਰਾ ਘੈਂਟ ਹੈ।
15 ਵਾਲੇ ਟਾਇਰ ਪਾ ਰੱਖਿਆ ਬਾਈ ਬੰਦੇ ਨੇ।
15 ਵਾਲੇ ਪਾਰਕ ਇਹਦੇ ਖੋਲੋ ਦੇ, ਬਹੁਤ ਸੋਹਣਾ ਟਰੈਕਟਰ ਹੈ ਨਾ।
ਹਾਂ, ਪੋਲੋ ਦੇ।
ਤੇ ਕਿਹੜਾ ਮਾਡਲ ਹੈ ਇਹ?
ਇਹ ਮਾਰ ਕੇ 13 ਦੇ, ਕਾਪੀ 14 ਦੀ।
ਮਾਰਕਾ 13 ਦਾ, ਕਾਪੀ 14 ਦੀ। ਠੀਕ ਆ। ਤੇ ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਦੇਖੋ। ਤੇ ਆਹ ਦੇਖ ਲਓ, ਪੂਰਾ ਘੈਂਟ ਟਰੈਕਟਰ ਆ। ਤੇ ਅੱਛਾ, ਪੂਰਾ ਘੈਂਟ ਆ ਯਾਰ, ਹਨਾ?
ਸਾਰਾ ਟਰੈਕਟਰ ਜੈਨੂਅਨ ਪਿਆ। ਹਾਂ, ਰੰਗ ਪੇਂਟ ਨਹੀਂ, ਰੰਗ ਪੇਂਟ ਨਹੀਂ ਹੋਇਆ ਬਾਈ।
ਹਾਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਜਮਾ।
ਹਾਂ, ਫੁੱਲ ਪੂਰਾ, ਅਗਲਾ ਤਸੱਲੀ ਕਰਕੇ ਫੁੱਲ ਬਾਹ ਕੇ ਫੇਰ ਲੈ ਕੇ ਜਾਵੇ।
ਹਾਂ
ਹੁਣ ਤਾਂ ਬਾਣ ਵੀ ਵਿਹਲੇ ਹੋ ਗਏ।
ਹਾਂ, ਸਹੀ ਗੱਲ ਹੈ।
ਹਾਂ ਹੈ।
ਤੇ 4,85,000 ਡਿਮਾਂਡ ਆ, ਕਿੰਨੇ ਦਾ ਛੱਡ ਦਾਂਗੇ?
4.5 ਲੱਖ ਦਾ ਟਰੈਕਟਰ ਦੇ ਦਾਂਗੇ ਬਾਈ।
4.5 ਲੱਖ ਦਾ।
ਹਾਂ,
ਠੀਕ ਆ। ਤੇ ਅੱਗੇ ਆ ਗਿਆ ਸੋਨਾਲੀਕਾ।
ਆਹ ਪੰਜਾਬ ਦਾ ਨੰਬਰ ਹੈ, ਇਹ ਹਰਿਆਣਾ।
ਇਹ ਹਰਿਆਣਾ, ਇਹ ਹਰਿਆਣਾ ਨੰਬਰ ਆ ਭਰਾ ਮੇਰਾ।
ਜੇ ਐਨਓਸੀ ਮਿਲਣੀ ਹੋਏ ਐਨਓਸੀ ਵੀ ਦੇ ਦਾਂਗੇ ਆਪਾਂ ਬੰਦੇ ਨੂੰ, ਤੇ ਜੇ ਲੋਨ ਫਾਈਨੈਂਸ ਵੀ ਹੋ ਜੂ।
ਅੱਛਾ, ਲੋਨ ਫਾਈਨੈਂਸ ਵੀ ਕਰਾ ਦੋਗੇ? ਠੀਕ ਆ। ਤੇ ਆ ਗਿਆ ਪੰਜਾਬ ਨੰਬਰ ਸੋਨਾਲੀਕਾ ਭਰਾ ਮੇਰੋ।
ਇਹ ਪੰਜਾਬ ਨੰਬਰ,
ਇਹ ਵੀ ਟਾਇਰ ਟੂਰ ਪੂਰਾ ਨਵਾਂ ਹੈ, ਸਾਈਡ ਗੇਅਰ ਆ।
ਨਵੇਂ ਆ ਚਾਰੇ ਟਾਇਰ,
ਹਾਂ, ਸਾਈਡ ਗੇਅਰ ਆ ਤੇ ਸੀ ਮਾਡਲ ਹੈ, ਪੰਜਾਬ ਨੰਬਰ ਹੈ ਤੇ ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ ਵੀ।
6 ਮਾਡਲ ਹੈ, ਪੰਜਾਬ ਦਾ ਨੰਬਰ।
ਆਹ ਦੇਖ ਲਓ, ਸੀ ਮਾਡਲ ਆ, ਪੂਰਾ ਘੈਂਟ ਟਰੈਕਟਰ ਆ। ਆਹ ਦੇਖੋ, ਤੇ ਆਰ ਫਿਰ ਉਹ ਘੁੰਮ ਕੇ ਤੁਹਾਨੂੰ ਦਿਖਾ ਦਿੰਦੇ ਆ, ਘੈਂਟ ਗੱਲਬਾਤ ਆ। ਤੇ ਇਹ ਤੇ ਤਾਂ ਨਹੀਂ ਹੁੰਦਾ ਲੋਨ ਫਾਈਨੈਂਸ ਹਨਾ?
ਨਾ, ਇਹ ਤੇ ਨਹੀਂ ਹੁੰਦਾ, ਇਹ ਤਾਂ ਐਫੀਡੇਟ ਤੇ ਰਹਿੰਦਾ।
ਪੁਰਾਣਾ ਟਰੈਕਟਰ ਕੱਢ ਲਓਗੇ ਜੀ? ਇਹ ਜੋ ਪੁਰਾਣਾ ਟਰੈਕਟਰ ਕੱਟ ਲਓਗੇ?
ਹਾਂ, ਪੁਰਾਣਾ ਪੁਰਾਣਾ ਤਾਂ ਕੱਟ ਲਾ, ਪੁਰਾਣਾ ਤਾਂ ਆਪਾਂ ਸਾਰਿਆਂ 'ਚ ਹੀ ਕੱਟ ਲਾਂਗੇ, ਬੰਦਾ ਰੇਟ 'ਚ ਦਵੇ ਆਪਾਂ ਨੂੰ।
ਠੀਕ ਆ। ਹਾਂ, ਤੇ 3,10,000 ਡਿਮਾਂਡ ਆ, ਕਿੰਨੇ ਦਾ ਛੱਡ ਦਾਂਗੇ?
90,000 ਦਾ ਦੇ 2,90,000।
2,90,000 ਦਾ। ਤੇ ਇਹ ਤੋਂ ਬਾਅਦ ਫਿਰ ਸੋਨਾਲੀਕਾ ਆ ਗਿਆ।
ਇਹਦੇ ਵਿੱਚ ਟਾਇਰ ਚੌਕੜਾ ਨਵਾਂ, ਹਰਿਆਣਾ ਨੰਬਰ।
ਹਾਂ, ਹਰਿਆਣਾ ਨੰਬਰ ਹੈ ਨਾ, ਟਾਇਰ ਚਾਰੇ ਨਵੇਂ ਨੇ ਭਰਾ ਮੇਰੇ, ਬਹੁਤ ਸੋਹਣਾ ਟਰੈਕਟਰ ਹੈ ਵੀ। ਤੇ ਸਾਈਡ ਗੇਅਰ ਆ, ਪੂਰਾ ਘੈਂਟ ਟਰੈਕਟਰ ਆ। ਆਹ ਦੇਖ ਲਓ, ਪੂਰਾ ਜਮਾ ਕੋਕਾ ਵੀ ਸੀ ਆ ਭਰਾ ਮੇਰੇ। ਆਹ ਦੇਖੋ, ਜਮਾ ਸਿਰਾ ਟਰੈਕਟਰ ਹੀ ਆ। ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਇਹਦੀ?
ਫੁੱਲ ਫੁੱਲ ਸਾਰੇ ਟਰੈਕਟਰਾਂ ਦੀ ਆਪਣੀ ਫੁੱਲ ਗਾਰੰਟੀ ਹੈ, ਬਾਅਦ ਚ ਤਸੱਲੀ ਕਰਕੇ ਬੰਦਾ ਫੇਰ ਲੈ ਕੇ ਜਾਵੇ।
ਅੱਛਾ ਅੱਛਾ, ਠੀਕ
ਕਾਗਜ਼ਾਂ ਪੱਤਰਾਂ ਦੀ ਆਪਣੀ 100% ਗਾਰੰਟੀ।
ਠੀਕ ਆ ਜੀ। ਤੇ ਇਹ ਹੈਗਾ 14 ਮਾਡਲ ਹਨਾ?
ਹਾਂ,
ਤੇ ਕਿੰਨੇ ਦਾ ਛੱਡ ਦਾਂਗੇ? 4.35 ਲਿਖਿਆ, 4,10,000 ਦਾ।
4.10 ਦਾ ਦੇ ਦਾਂਗੇ।
ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਦੇਖ ਲਓ। ਐਦੂ ਆ ਗਿਆ ਅਰਜਨ ਵੈਲੀ, ਪੂਰਾ ਘੈਂਟ ਹੈ ਨਾ।
ਹਾਂ, ਅਰਜਨ ਬੈਲੀ 555 ਸੈਂਟਰ ਗੇਅਰ, ਨੰਬਰ ਵੀ 555।
ਹਾਂ, ਨੰਬਰ ਵੀ 555 ਹੈ, ਪੂਰੀ ਘੈਂਟ ਗੱਲਬਾਤ ਆ ਭਰਾ ਮੇਰੇ, ਹਰਿਆਣਾ ਨੰਬਰ ਆ।
ਹਾਂ, ਨਵਾਂ ਟਰੈਕਟਰ ਆ ਬਈ, 1000 ਘੰਟਾ ਚੱਲਿਆ,
ਅੱਛਾ, ਜਮਾ ਬਿਲਕੁਲ ਨਵਾਂ ਹੈ ਨਾ।
ਜਮਾ ਨਵਾਂ, ਚਾਬੀ ਵੀ ਨਹੀਂ ਲੱਗੀ ਹਜੇ ਤੱਕ।
ਸਹੀ ਗੱਲ ਆ, ਕੋਕਾ ਪੀਸ ਆ।
ਹਾਰ ਪਾ ਕੇ ਲੈ ਜੇ ਭਲਾਂ ਦੀ ਅਗਲਾ।
ਹਾਂ, ਕੋਈ ਦੱਸ ਨਹੀਂ ਸਕਦਾ ਏਜੰਸੀ ਚੋਂ ਆਇਆ ਕਿ ਮੰਡੀ ਚੋਂ ਆਇਆ।
ਹਾਂ
ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਦੇਖੋ ਐ ਜਮਾ ਨਾ ਖੜ ਖੜ ਕੇ ਦੇਖਦੇ ਆ ਲੋਕ। ਆਹ ਦੇਖੋ, ਪੂਰਾ ਘੈਂਟ ਟਰੈਕਟਰ ਆ, ਪੂਰਾ ਸੋਹਣਾ ਤੇ ਐ ਜਮਾ ਐ ਪਿਆ ਰੰਗ ਦਾ ਵੀ ਜਮਾ ਹਨਾ।
ਹਾਂ, ਬਸ ਬਿਲਕੁਲ ਨਵਾਂ ਬਾਈ ਏਜੰਸੀ।
ਹਾਂ ਬਿਲਕੁਲ ਠੀਕ ਆ ਜੀ। ਹੋਰ ਪੂਰਾ ਘੈਂਟ ਟਰੈਕਟਰ ਆ ਤੇ 21 ਮਾਡਲ ਆ ਹਨਾ।
ਹਾਂ,
6 ਲੱਖ ਤੇ 10,000 ਡਿਮਾਂਡ ਆ ਤੇ ਕਿੰਨੇ ਦਾ ਛੱਡ ਦਾਂਗੇ?
5,80,000 ਦਾ ਟਰੈਕਟਰ ਮੂਹਰੇ ਲਾ ਦਾਂਗੇ ਬੰਦੇ ਦੇ।
5,80,000 ਦਾ। ਲੋਨ ਫਾਈਨੈਂਸ ਵੀ ਕਰਾ ਦਾਂਗੇ ਤੇ ਹਨਾ, ਇਹਦੇ ਤਾਂ ਫੁੱਲ ਹੀ ਹੋ ਜੂਗਾ।
ਹਾਂ, ਸਾਰਾ ਕੁਝ, ਸਾਰਾ ਕੁਝ ਫੁੱਲ ਫੁੱਲ ਬਾਈ, ਫੁੱਲ।
ਸਹੀ ਗੱਲ ਆ। ਇਹ ਤੋਂ ਬਾਅਦ ਆ ਗਿਆ ਫੇਰ ਸੋਨਾਲੀਕਾ।
ਹਾਂ, ਸੋਨਾਲੀਕਾ।
ਇਹ ਵੀ ਪੂਰਾ ਟਾਇਰ ਟੂਰ ਵੱਡੇ ਪਾ ਰੱਖਿਆ ਮੂਹਰਲੇ, ਸ਼ੌਂਕੀਆ ਤੌਰ ਤੇ ਤਿਆਰ ਕਰਿਆ।
ਹਾਂ,
ਪਾਵਰ ਸਟੀਅਰਿੰਗ ਹੈ ਨਾ, ਘੈਂਟ ਗੱਲਬਾਤ ਆ ਇਹ ਵੀ ਭਰਾ ਮੇਰੇ।
60 ਵਾਲਾ।
ਪਾਊਡਰ ਲੱਗਿਆ ਹੋਇਆ 60 ਵਾਲਾ, ਸਾਈਡ ਗੇਅਰ ਆ ਤੇ ਚਾਰ ਸਪੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਮਗਰੈੜ ਮਗਰੂੜ ਦੇਖ ਲਓ, ਘੈਂਟ ਗੱਲਬਾਤ ਆ ਇਹਦੀ। ਚਾਰ ਸਪੇਰੇ ਤੁਹਾਨੂੰ ਦਿਖਾ ਦਿੰਦੇ ਆ। ਸੋਹਣਾ ਟਰੈਕਟਰ ਹੈ ਭਰਾ ਮੇਰੇ ਪੂਰਾ। ਆਹ ਦੇਖੋ, 2016 ਮਾਡਲ ਆ, ਹਰਿਆਣਾ ਨੰਬਰ ਆ ਹਨਾ, ਹਰਿਆਣਾ ਨੰਬਰ, 2016 ਮਾਡਲ ਆ।
ਹਾਂ,
ਟਾਇਰ ਟੂਰ ਵਾਲੀ ਧੁੱਕੀ ਕੱਢ ਰੱਖੀ ਹੈ ਯਾਰ ਹਨਾ।
ਟਾਇਰ ਅਗਲੇ ਤਾਂ ਨਵੇਂ ਹੀ ਆ, ਪਿਛਲੇ 80 ਪੈਸੇ ਆ।
ਹਾਂ ਹਾਂ, ਮੂਹਰਲੇ ਤਾਂ ਭਾਵੇਂ ਦਾ ਬਾਹਲੇ ਵੱਡੇ ਲੱਗਦੇ ਯਾਰ ਹਨਾ।
ਹਾਂ,
ਘੈਂਟ ਗੱਲਬਾਤ ਆ। ਤੇ 4 ਲੱਖ ਤੇ 10,000 ਡਿਮਾਂਡ ਆ, ਕਿੰਨੇ ਦਾ ਛੱਡ ਦਾਂਗੇ?
ਸਰਸਾ ਨੰਬਰ। 90,000, 3,90,000।
3,90,000 ਦਾ। ਅੱਗੇ ਕਿਹੜਾ ਆ ਗਿਆ?
ਹਾਂ, 265।
265 DI ਆ ਖੜਾ, ਆ ਖੜਾ ਭਰਾ ਮੇਰੇ।
ਹਾਂ,
ਪੂਰਾ ਬੈਂਪਰ ਬੁੰਪਰ ਵੀ ਬੜਾ ਵੱਡਾ ਲੱਗਿਆ ਨਾ। ਹਰਿਆਣਾ ਨੰਬਰ ਆ, ਘੈਂਟ ਗੱਲਬਾਤ ਆ ਭਰਾ ਮੇਰੇ। ਦੇਖੋ ਪੂਰਾ ਸੋਹਣਾ ਟਰੈਕਟਰ ਆ, ਚਾਰੇ ਟਾਇਰ ਨਵੇਂ ਆ ਬਾਈਆਂ ਦਾ।
ਚਾਰੇ ਟਾਇਰ ਚੋਕੜਾ ਨਵਾਂ।
ਆ ਦੇਖ ਲਓ ਬਾਕੀ ਤੁਸੀਂ, ਪੂਰੀ ਘੈਂਟ ਗੱਲਬਾਤ ਆ। ਇੰਜਨ ਗੇਅਰ ਦੀ ਬਾਈ ਕਹਿੰਦਾ ਮੇਰੀ ਗਾਰੰਟੀ ਆ। ਪੂਰਾ ਸੋਹਣਾ ਟਰੈਕਟਰ ਆ, ਕਿਤੇ ਇਹਦੇ ਵਿੱਚ ਰੇਟ ਨਹੀਂ ਲੱਗੀ ਹੈ ਨਾ।
ਹਾਂ, 9 ਮਾਡਲ ਹੈ।
9 ਮਾਡਲ ਆ ਤੇ ਬਹੁਤ ਸੋਹਣਾ ਟਰੈਕਟਰ ਆ। 9 ਮਾਡਲ ਆ ਨਾ, 2,65,000 ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ ਇਹ ਆਪਾਂ?
40, 2,40,000।
ਹੈ 2,40,000 ਦਾ। ਤੇ ਹੋਰ ਕਿਹੜਾ ਆਪਣੇ ਕੋਲੇ?
ਆ ਖੜਾ
ਆਹ ਆ ਵੀ ਉਹ ਹੈ ਨਾ, DI ਹੈ
ਆਏ 575, 4 ਮਾਡਲ, ਡਬਲ ਕਲੱਚ ਦਾ।
575। ਇਹ ਪੜਦਾ ਧੂੜਾ ਹਨਾ, ਬਹੁਤ ਸੋਹਣਾ ਟਰੈਕਟਰ, ਡਬਲ ਕਲੱਚ ਆ ਭਰਾ ਮੇਰੇ, ਭਾਵੇਂ ਤੂੜੀ ਵਾਲੀ ਤੇ ਲਾ ਦਿਓ ਜਾਣ ਸਾਰ
ਹਾਂ, ਡਬਲ ਕਲੱਚ ਦਾ। ਗੱਲ ਪੱਕੀ ਹੈ।
ਕਿ ਨਹੀਂ।
ਹਾਂ,
ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ ਤੇ ਤੂੜੀ ਦਾ ਸੀਜ਼ਨ ਚੱਲਣ ਵਾਲਾ ਹੁਣ। ਤੇ ਦੇਖੋ ਇਹਦਾ ਜ਼ੋਰ ਪਰਖ ਕੇ, ਤੇ ਨਾਲੇ ਭਾਅ 'ਚ ਹੀ ਬਣ ਜੂ, ਨਾਲੇ ਭਾਅ 'ਚ ਹੀ ਬਣ ਜੂਗਾ।
ਚਾਰ ਸਿਲੰਡਰ,
ਚਾਰ ਸਿਲੰਡਰ ਆ ਭਰਾ ਮੇਰੇ, ਹਰਿਆਣਾ ਨੰਬਰ ਆ ਤੇ ਬਹੁਤ ਸੋਹਣਾ ਟਰੈਕਟਰ ਆ। ਦੇਖੋ ਯਾਰ, ਘੋੜੀ ਵਾਂਗੂ ਖੜਾ ਤੇ ਘੈਂਟ ਗੱਲਬਾਤ ਆ। ਚਾਰ ਮਾਡਲ ਆ, 2,75,000 ਡਿਮਾਂਡ ਆ। ਕਿੰਨੇ ਦਾ ਛੱਡਦਾ ਜੀ?
2.5 ਲੱਖ ਦਾ।
2.5 ਲੱਖ ਦਾ। ਤੇ ਆਪਣਾ ਨੰਬਰ ਬੋਲ ਦੇ।
ਇੱਕ ਆ ਖੜਾ।
ਇੱਕ ਆ ਆਪਣੇ ਕੋਲੇ ਇੱਕ ਆ ਬੜਾ ਭਰਾ ਇੰਡੋ ਫਾਰਮ, ਘੈਂਟ ਗੱਲਬਾਤ ਆ ਇਹਦੀ।
ਹਾਂ, 22 ਮਾਡਲ,
ਜਮਾਂ ਨਵਾਂ ਟਰੈਕਟਰ ਹੈ ਵੀ, ਪੂਰਾ ਘੈਂਟ ਟਰੈਕਟਰ ਆ, ਸਾਈਡ ਗੇਅਰ ਆ, ਟਾਇਰ ਨਵੇਂ ਆ, ਬਿਲਕੁਲ ਨਵੇਂ ਟਾਇਰਾਂ 'ਚ ਆ। ਬਹੁਤ ਸੋਹਣਾ ਟਰੈਕਟਰ ਆ, ਦੇਖੋ 3055। ਆਹ ਦੇਖ ਲਓ, ਕਿਤੇ ਚਾਬੀ ਵੀ ਨਹੀਂ ਲੱਗੀ ਯਾਰ ਹਨਾ।
ਬਿਲਕੁਲ ਨਵਾਂ
ਪਾਵਰ ਸਟੀਅਰਿੰਗ ਆ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਕਿਤੇ ਵੀ ਚਾਬੀ ਨਹੀਂ ਲੱਗੀ। ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਹਰਿਆਣਾ ਨੰਬਰ ਹੈ ਵੀ, ਰਾਜਸਥਾਨ ਨੰਬਰ ਹੈ ਭਰਾ।
ਨਾ, ਰਾਜਸਥਾਨ ਨੰਬਰ ਹੈ। ਆਏ ਤਾਂ ਐਨਓਸੀ ਆ ਜਾਓ ਕਿਤੋਂ ਮਰਜੀ।
ਇਹਦੀ NOC ਆ ਜੂਗੀ, ਰਾਜਸਥਾਨ ਨੰਬਰ ਆ, NOC ਮਿਲ ਜੂ ਬਾਈ ਕਹਿੰਦਾ।
ਹਾਂ,
ਤੇ ਲੋਨ ਫਾਈਨੈਂਸ ਵੀ ਹੋ ਜੂਗਾ ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ। ਤੇ ਕਿੰਨੇ 22 ਮਾਡਲ ਆ, 445 ਦਾ ਕਿੰਨੇ ਛੱਡ ਦਾਂਗੇ?
ਇਹ 4.25 ਦਾ।
4.25 ਲੱਖ ਦਾ ਬਾਈ ਕਹਿੰਦਾ ਛੱਡ ਦਾਂਗੇ। ਤੇ ਆਪਣਾ ਨੰਬਰ ਦੱਸ ਦਿਓ।
95 18 46 802।
9518408002। ਠੀਕ ਹੈ ਜੀ, ਤਲਵੰਡੀ ਸਾਬੋ ਆ। ਤੇ ਬਾਈ ਨੂੰ ਕਰ ਲਿਓ ਫੋਨ, ਸਕਰੀਨ ਤੇ ਨੰਬਰ ਬਾਈ ਦਾ ਚੱਲੀ ਜਾਂਦਾ। ਤੇ ਓਕੇ ਭਰਾ, ਧੰਨਵਾਦ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ।